ਹਾਂ, ਤੇ ਜਿਹੜਾ ਤੇਰੇ ਵਾਲੇ ਹੱਥ ਬਾਈਟ ਯਾਰ ਉਹਨਾਂ ਦੇ।
ਤੁਸੀਂ ਮੋਬਾਈਲ ਤੇ ਲੈ ਸਕਦੇ ਓ ਯਾਰ। ਬ੍ਰਦਰ, ਅਸੀਂ ਕੁੱਟਦੇ ਨਹੀਂ, ਅਸੀਂ ਸਰ ਸਾਨੂੰ ਕਾਨੂੰਨ ਦਾ ਪਤਾ ਵਾ, ਪਰ ਤੁਸੀਂ ਫੋਨ ਤੇ ਖੋਲੋ। ਮੈਂ
ਫੋਨ ਤੋਂ ਭਾਈ।
ਭਾਜੀ, ਮੇਰੀ ਗੱਲ ਸੁਣੋ, ਇੰਨੀ ਪਬਲਿਕ ਇਕੱਠੀ ਹੋਈ, ਉਹਨਾਂ ਨੇ ਦਾਦਾ ਭਾ ਕੇ ਗੱਡੀ ਤੇ ਆਪਾਂ ਫੜਨਾ ਸੀ।
ਫੋਨ ਤੇ ਬਾਅਦ ਚ ਲਾਓ।
ਕੋਈ ਗੱਲ ਨਹੀਂ।
ਆਪ ਆਖੇ ਕਿਉਂ ਲਾ ਲੈ?
ਨਸ਼ੇ ਨਾਲ ਰੱਜਿਆ ਪਿਆ।
ਤੂੰ ਆਖੇ ਲਾ ਲਓ।
ਖਾਦੀ ਉਹਨਾਂ ਨੇ, ਉਹ ਬੰਦਾ ਸਾਡਾ ਮਾਰਤਾ ਹੈ।
ਸ਼ਕਲ ਤੋਂ ਪਤਾ ਲੱਗਣ ਡਿਆ ਰੱਜਿਆ। ਖਾਧਾ ਪੀਤਾ ਕੁਛ ਨਹੀਂ। ਤੂੰ ਭੈਣ ਮਾਰ ਕੇ ਹੈਂ? ਅੱਖਾਂ ਦੇ ਵਿੱਚ ਛਿੱਤਰ ਨਾ।
ਹਰਮੇਸ਼ ਮਸੀਹ ਹੈ ਸਰ।
ਕੀ ਗੱਲਬਾਤ ਹੋਈ ਜਿਹੜਾ?
ਸਰ, ਮੈਂ ਉੱਥੇ ਪਿਆਜ਼ ਵੇਚਦਾ ਤੇ ਸਾਡੇ ਨਾ ਸਿੱਧਾ ਹੀ ਮਤਲਬ ਏਦਾਂ ਉਹ ਬੰਦਾ ਜਾ ਰਿਹਾ ਸੀ ਰਸਤੇ 'ਚ, ਕੋਈ ਜਾਮ ਨਹੀਂ ਸੀ ਲੱਗਾ ਤੇ ਇਹ ਟਰੱਕ ਵਾਲੇ ਨੇ ਸਾਈਡ ਲਾ ਕੇ ਨਾ ਤੇ ਗਰਿੱਲਾਂ 'ਚ ਮਾਰ ਕੇ ਤੇ ਉਹਦੇ ਟਾਇਰ ਹੇਠ ਚੜ੍ਹਾਤਾ ਤੇ ਭਈਏ ਨੇ ਭੱਜਣ ਦੀ ਕੋਸ਼ਿਸ਼ ਕੀਤੀ ਆ, ਜਿੱਦਾਂ ਮਤਲਬ ਜੇ ਨਾ ਗਾੜੀਓਂ ਲਾਲ ਬੱਤੀ ਹੁੰਦੀ ਤੇ ਇਹਨੇ ਭੱਜਣਾ ਸੀ। ਹਾਂਜੀ।
ਟਰੱਕ ਭੱਜ ਜਾਣਾ ਸੀ ਜੇ ਨਾ ਫੜਦੇ ਤੁਸੀਂ?
ਹਾਂਜੀ, ਫਿਰ ਚਾਰ ਪੰਜ ਮੁੰਡੇ ਗਏ ਅਸੀਂ ਗਾੜੀਓਂ ਤੇ ਇਹ ਫਿਰ ਇੱਕ ਸ਼ੀਸ਼ਾ ਵੀ ਨਹੀਂ ਖੋਲਦੇ ਉੱਥੋਂ। ਸ਼ੀਸ਼ਾ ਧੱਕੇ ਨਾਲ ਫਿਰ ਬੜੀ ਜ਼ੋਰ ਨਾਲ ਲਿਆਂਦਾ ਇਹਨਾਂ ਨੂੰ।
ਧੱਕੇ ਨਾਲ ਫੜਿਆ ਗਿਆ? ਟਰੱਕ ਵਿੱਚ ਕੌਣ ਕੌਣ ਸੀ?
ਟਰੱਕ ਵਿੱਚ ਇਹ ਤੇ ਕਹਿੰਦੇ ਅਸੀਂ ਚਾਰ ਪੰਜ ਜਣੇ ਆ, ਪਰ ਅਸੀਂ ਜਦੋਂ ਮੌਕੇ ਤੇ ਫੜਿਆ ਉਦੋਂ ਦੋ ਜਣੇ ਸੀ ਇਹ। ਉਹ ਤਾਂ ਕਹਿੰਦੇ ਕਿ ਡਰਦੇ ਭੱਜ ਗਏ ਆ, ਪਰ ਅਸੀਂ ਮੌਕੇ ਤੇ ਗਏ ਤੇ ਦੋ ਜਣੇ ਸੀ ਇਹ।
ਨਸ਼ੇ ਦੇ ਹਾਲਤ ਚ ਲੱਗ ਗਏ?
ਲੱਗਦੇ ਪਏ ਆ ਨਸ਼ੇ ਦੇ ਵਿੱਚ, ਕਿਉਂਕਿ ਭਈਏ ਕੋਲ ਲਾਇਸੈਂਸ ਵੀ ਨਹੀਂ ਹੈਗਾ, ਰਾਜਸਥਾਨ ਦਾ ਭਈਆ।
ਜਾਣ ਡੇ ਸੀ ਆਪਣੇ ਰਸਤੇ ਤੇ ਉਹ ਸਾਈਡ ਮਾਰੀ ਤੇ ਉਹ ਗਰਿੱਲਾਂ ਨਾਲ ਵੱਜ ਕੇ ਉਹ ਸਾਈਡ ਨੂੰ ਡਿੱਗ ਗਏ ਆ ਤੇ ਫਿਰ ਉਹ ਬੈਕ ਟਾਇਰ ਉਹਦਾ ਪਿੱਛੇ ਚੜ੍ਹ ਗਿਆ ਉੱਤੇ ਛਾਤੀ ਤੇ।
ਅੱਛਾ, ਟਰੱਕ ਵਾਲੇ ਦੀ ਗਲਤੀ ਹੈ?
ਹਾਂਜੀ, ਹਾਂਜੀ।
ਤੇ ਕਹਿੰਦੇ ਟਰੱਕ ਵਾਲਾ ਭੱਜਣ ਦੀ ਕੋਸ਼ਿਸ਼ ਕਰ ਰਿਹਾ।
ਹਾਂਜੀ, ਹਾਂਜੀ, ਭੱਜਣ ਦਾ, ਚੌਂਕ 'ਚੋਂ ਜਾ ਕੇ ਫੜ ਕੇ ਲਿਆਂਦੇ ਆ ਚੌਂਕ 'ਚੋਂ।
ਟਰੱਕ ਵਾਲੇ ਕੋਈ ਨਸ਼ੇ ਦੀ ਹਾਲਤ ਵੀ ਲੱਗਦੇ?
ਸ਼ਾਇਦ ਲੱਗਦਾ ਹੈ ਨਸ਼ਾ ਕੀਤਾ ਹੋਵੇ ਸ਼ਾਇਦ।
ਤਾਂ ਲੱਗਦਾ ਨਹੀਂ ਜੇ ਤੁਸੀਂ ਨਾ ਕੋਸ਼ਿਸ਼ ਕਰਦੇ ਤੇ ਟਰੱਕ ਵਾਲਾ ਭੱਜ
ਹਾਂਜੀ, ਹਾਂਜੀ, ਭੱਜ ਸਕਦੇ।
ਨਾ ਹੁੰਦੀ ਤੇ ਫਿਰ ਇਹਨੇ ਭੱਜਣਾ ਸੀ।
ਇੱਧਰ ਹੋਇਓ।
ਇਹ ਤੇ ਕੀ ਗੱਲਬਾਤ ਹੋਈ ਹੈ, ਦੱਸੋ।
ਭਾਈ, ਮੇਰਾ ਨਾਮ ਦੌਲਤ ਸਿੰਘ ਹੈ ਤੇ ਮੈਂ ਨਾ ਇੱਥੇ ਸਲਾਈ ਵਾਲੀ ਦੁਕਾਨ ਤੇ ਕੰਮ ਕਰਦਾ। ਇਹ ਟਰੱਕ ਵਾਲਾ ਮਗਰੋਂ ਤੇਜ਼ ਆਇਆ ਤੇ ਇਹ ਮੋਟਰਸਾਈਕਲ ਵਾਲੇ ਭਾਈ ਜਾਣ ਡੇ, ਇਹਨਾਂ ਨੇ ਸਾਈਡ ਮਾਰੀ। ਪਹਿਲਾਂ ਇਹ ਵੱਜੇ ਗਰਿੱਲਾਂ 'ਚ, ਗਰਿੱਲਾਂ 'ਚ ਵੱਜ ਕੇ ਜਦੋਂ ਥੱਲੇ ਡਿੱਗੇ ਤੇ ਉਹਨਾਂ ਦਾ ਟਾਇਰ ਚੜ੍ਹ ਗਿਆ ਉੱਤੇ ਦੇ ਇਹਨਾਂ ਦੀ ਚੈਸਟ ਤੇ, ਚੈਸਟ ਪ੍ਰੈਸ ਹੋ ਗਈ ਤੇ ਇਹ ਭੱਜ ਗਏ। ਇਹ ਚੌਂਕ 'ਚ ਜਾ ਕੇ ਉੱਥੋਂ ਇਹਨਾਂ ਨੂੰ ਫੜ ਕੇ ਲਿਆਂਦਾ। ਇਹ ਕਾਫੀ ਜਾਣੇ, ਤਿੰਨ ਚਾਰ ਤੇ ਭੱਜ ਗਏ ਆ ਤੇ ਦੋ ਜਣੇ ਕਾਬੂ ਆ ਗਏ। ਸ਼ੀਸ਼ੇ ਚਾੜ੍ਹ ਕੇ ਤੇ ਅੰਦਰੋਂ ਕਹਿੰਦੇ ਅਸੀਂ ਬੂਹਾ ਨਹੀਂ ਖੋਲ੍ਹਣਾ।
ਸ਼ੀਸ਼ਾ ਨਹੀਂ ਖੋਲ੍ਹਦੇ।
ਸ਼ੀਸ਼ਾ ਨਹੀਂ ਖੋਲ੍ਹਦੇ ਤਾਂ ਉਹਨਾਂ ਨੂੰ ਕੁੱਟ-ਕੁੱਟ ਕੇ ਸ਼ੀਸ਼ਾ ਸ਼ੂਸ਼ਾ ਤੋੜ ਤੋੜ ਕੇ ਤੇ ਫੇਰ ਲਿਆਂਦਾ ਇਹਨਾਂ ਨੂੰ ਇੱਥੇ। ਇਹ ਤੇ ਭੱਜ ਲਏ, ਜੇ ਗੱਡੀ ਨਾ ਅੱਗੇ ਆਉਂਦੀ, ਜਾਮ ਨਾ ਲੱਗਦਾ ਤੇ
ਲਾਲ ਬੱਤੀ ਦੇ ਕਰਕੇ ਮਤਲਬ ਫੜਿਆ ਅਸੀਂ।
ਗੱਡੀ ਜਾਮ ਲੱਗ ਗਿਆ ਤਾਂ ਫੜੇ ਗਏ, ਨਹੀਂ ਤੇ ਇਹਨਾਂ ਫੜੇ ਨਹੀਂ ਜਾਣਾ, ਫਰਾਰ ਹੋ ਜਾਣਾ ਸੀ ਇਹਨਾਂ ਨੇ।
ਟਰੱਕ ਮੋੜਨ ਲੱਗੇ ਹੋਇਆ ਜੀ ਟਰੱਕ ਦੀ
ਇਹਨਾਂ ਨੇ ਆਪਣੇ ਵੱਲੋਂ ਸਿੱਧਾ ਜਾਂਦਾ, ਖਾਲੀ ਸੜਕ ਸੀ, ਇਹਨਾਂ ਨੇ ਆਪਣੇ ਵੱਲੋਂ ਜਾ ਪਤਾ ਨਹੀਂ ਕੀ ਹੋਇਆ, ਕੱਟ ਮਾਰਿਆ ਇਹਨਾਂ ਨੇ, ਕੱਟ ਮਾਰ ਕੇ ਤੇ ਉਹਨਾਂ ਨੂੰ ਥੱਲੇ ਸੁੱਟ ਕੇ ਤੇ ਗਾਂਹ ਗਏ।
ਨਹੀਂ ਨਹੀਂ, ਟਰੱਕ ਮੋੜਦੇ ਸਿੱਧਾ ਆਂਡਿਆ ਸਿੱਧਾ ਹੀ। ਖਾਲੀ ਸੜਕ ਸੀ, ਕੋਈ ਜਾਮ ਨਹੀਂ ਸੀ ਲੱਗਾ ਉਦੋਂ।
ਐਕਸੀਡੈਂਟ ਦੀ ਘਟਨਾ ਜਿਹੜੀ।
ਸਰ, ਸਾਨੂੰ ਨਾ ਕੰਪਲੇਂਟ ਆਈ ਸੀ 112 ਤੋਂ ਕਿ ਇੱਕ ਐਕਸੀਡੈਂਟ ਹੋਇਆ ਵਾ ਤੇ ਅਸੀਂ ਉਸੇ ਵੇਲੇ ਮੌਕੇ ਤੇ ਪਹੁੰਚ ਗਏ 2 ਮਿੰਟ 'ਚ ਤੇ ਵੇਖਿਆ ਆ ਕੇ ਮੌਕੇ ਤੇ। ਅਸੀਂ ਬੇਦੀ ਹਸਪੀਟਲ ਆਏ ਆ, ਜਿੱਥੇ ਕਿ ਇੱਕ ਬੰਦੇ ਦੀ ਡੈਥ ਹੋ ਗਈ ਸੀ। ਉਹਨਾਂ ਜਿਹੜੇ ਟਰੱਕ ਚਲਾਉਣ ਡੇ ਸੀ ਬੰਦੇ, ਉਹਨਾਂ ਕੋਲ ਪੁੱਛਿਆ ਵੀ ਇਹ ਕਿੱਦਾਂ ਹੋਇਆ ਵਾ। ਉਹ ਕਹਿੰਦੇ ਕਿ ਅਸੀਂ ਸਿੱਧਾ ਆ ਰਹੇ ਹਾਂ ਤੇ ਇਹ ਭਾਜੀ ਜਿਹੜੇ ਸੀ, ਇਹਨਾਂ ਨੇ ਪੈਟਰੋਲ ਪੰਪ ਤੋਂ ਤੇਲ ਪਵਾਇਆ ਵਾ। ਤੇਲ ਪਾ ਕੇ ਤੇ ਬਾਅਦ ਮੁੜ ਕੇ ਇਹਨਾਂ ਨੇ ਸਿੱਧੀ ਗੱਡੀ ਕੱਢੀ ਆ ਤੇ ਡਿਵਾਈਡਰ ਤੇ ਵੇਖਿਆ ਨੀ, ਵਿੱਚੇ ਨਾਲ ਡਿਵਾਈਡਰ ਦੇ ਵੱਜ ਕੇ ਤੇ ਬਾਅਦ ਮੁੜ ਕੇ ਟਰੱਕ ਦੇ ਥੱਲੇ ਇਹਨਾਂ ਦਾ ਜਿਹੜਾ ਇੱਥੋਂ ਟਾਇਰ ਲੰਘ ਗਿਆ ਵਾ।
ਸਰ, ਮੌਕੇ ਤੇ ਲੋਕ ਕਹਿੰਦੇ ਵੀ ਇਹਨਾਂ ਨੇ ਭਜਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਟਰੱਕ।
ਹਾਂ, ਮੌਕੇ ਤੇ ਭਜਾਉਣ ਦੀ ਕੋਸ਼ਿਸ਼ ਕੀਤੀ ਸੀ ਇਹਨਾਂ ਨੇ ਤੇ ਪਰ ਇਹ ਮੌਕੇ ਤੇ ਫੜ ਕੇ ਤੇ ਆ ਫੜ ਲਏ ਆਪਾਂ, ਬੰਦੇ ਫੜ ਲਏ ਆ।
ਇਹ ਕਿੰਨੇ ਜਾਣੇ ਫੜੇ ਆ ਜੀ?
ਦੋ ਜਣੇ ਫੜੇ ਬੰਦੇ।
ਸਰ, ਨਸ਼ੇ ਦੀ ਹਾਲਤ 'ਚ ਹੀ ਹੈ ਕੋਈ ਸ਼ਰਾਬ ਵਗੈਰਾ?
ਨਹੀਂ ਨਹੀਂ, ਨਸ਼ੇ ਦੀ ਹਾਲਤ 'ਚ ਨਹੀਂ ਹੈਗੇ ਫਿਲਹਾਲ ਤੇ।
ਤੇ ਕਿੱਥੋਂ ਦੇ ਆ ਡਰਾਈਵਰ, ਇਹ ਦੱਸਿਆ ਉਹਨਾਂ ਨੇ?
ਇਹ ਪਤਾ ਕਰਨ ਡੇ ਆ, ਗੁਰਦਾਸਪੁਰ ਦੇ ਆ ਵੈਸੇ ਕਹਿਣ ਡੇ ਆ, ਤੇ ਬਾਕੀ ਸਾਰੀ ਵੇਖ ਕੇ ਪੁੱਛ ਕੇ ਤੇ ਫਿਰ ਵੀ ਤੁਹਾਨੂੰ ਦੱਸਦਾ ਕੋਈ ਗੱਲ ਨਹੀਂ।
ਹੈਵੀ ਵਹੀਕਲ ਇਧਰੋਂ ਲੰਘ ਨਹੀਂ ਸਕਦੇ, ਕੋਈ ਪੁਲਿਸ ਪ੍ਰਸ਼ਾਸਨ ਰੋਕਦਾ ਨਹੀਂ ਹੈ ਜੀ ਇਧਰੋਂ?
ਇਹ ਕਿਤਨਾ ਆਇਆ?
ਜਦੋਂ ਟਾਈਮ ਦਿੱਤਾ ਵਾ, ਦਿਨ ਸਮੇਂ ਟ੍ਰੈਫਿਕ ਆ, ਹੈਵੀ ਵਹੀਕਲ ਲੰਘ ਨਹੀਂ ਸਕਦੇ ਇੱਥੋਂ ਜੀ।
ਕਿਉਂਕਿ ਦਿਨ ਸਮੇਂ ਟ੍ਰੈਫਿਕ ਬਹੁਤ ਹੁੰਦੀ ਹੈ, ਇਧਰੋਂ ਮਨਾਹੀ ਹੈ।
ਉਹ ਕਿਤਨਾ ਲੰਘ ਕੇ ਆਇਆ ਉਧਰੋਂ ਮਤਲਬ?
ਵੈਸੇ ਵੀ 10 ਵਜੇ ਤੋਂ ਬਾਅਦ ਵੈਸੇ ਨਹੀਂ ਹੈਵੀ ਵਹੀਕਲ ਦੀ ਐਂਟਰੀ ਹੋ ਗਈ।
ਹਾਂਜੀ ਹਾਂਜੀ।
ਉਹ ਸਰ, ਤੁਸੀਂ ਜਿੱਦਾਂ ਵੀ ਜੋ ਵੀ ਆ, ਉਹ ਸਾਰਾ ਕੁਝ ਰੋਕ ਕੇ ਹੀ ਆ। ਇਹਨਾਂ ਦਾ ਕੋਈ ਵੇਖਨੇ ਪੁੱਛਨੇ ਕਿਉਂ ਕਿੱਦਾਂ ਲੰਘੇ ਆ, ਕੀ ਕਾਰਨ ਸੀ, ਉਹ ਸਾਰਾ ਕੁਝ ਪੁੱਛ ਕੇ ਦੱਸ ਦਿੰਦੇ ਆ ਜਿੱਦਾਂ ਜੋ ਵੀ ਹੋਊਗਾ।
ਕੋਈ ਲਾਇਸੈਂਸ ਕੋਈ ਹੈਗਾ ਇਹਨਾਂ ਕੋਲ, ਕਾਗਜ਼ ਪੱਤਰ?
ਉਹ ਸਾਰਾ ਕੁਝ ਵੇਖ ਕੇ ਤੁਹਾਨੂੰ ਦੱਸ ਦਿੰਦੇ, ਕੋਈ ਨਹੀਂ, ਹਜੇ ਚੈੱਕ ਕਰਨ ਦੇ ਆਪਾਂ।
ਤੇ ਮਾਲਕੇ ਦੇ ਮਾਲਕਾਂ ਨਾਲ ਕੋਈ ਗੱਲ ਹੋਈ ਆ?
ਮਾਲਕ ਵੀ ਇਹਨਾਂ ਦੇ ਉਧਰ ਦੱਸਣ ਡੇ, ਰਾਜਸਥਾਨ ਵਾਲੇ ਦੇ ਮੇਰੇ ਖਿਆਲ 'ਚ।
ਲਾਇਸੈਂਸ ਤਾਂ ਮੌਕੇ ਤੇ ਹੋਣਾ ਚਾਹੀਦਾ ਕੋਲ ਬੰਦੇ ਦੇ।
ਆਪਾਂ ਵੇਖ ਕੇ ਚੈੱਕ ਕਰਕੇ ਭਾਈ ਸਾਰਾ
ਸਾਹਮਣੇ ਵੇਖ।
ਜਾਮਾ ਤਲਾਸ਼ੀ ਕੀ ਕੀ ਮਿਲਿਆ ਜੀ?
ਕੁਝ ਦੱਸ ਦਿੰਦੇ ਆ ਤੁਹਾਨੂੰ।
ਠੀਕ।
ਹਜੇ ਬੰਦੇ ਫੜੇ ਆ, ਹਜੇ ਸਾਰਾ ਕੁਝ ਵੇਖ ਕੇ ਤੁਹਾਨੂੰ ਦੱਸ ਦਿੰਦੇ ਆ ਸਾਰਾ ਕੁਝ।
ਸਰ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਹੁਣ?
ਪੁਲਿਸ ਵੱਲੋਂ ਜੋ ਵੀ ਕਾਰਵਾਈ ਬਣਦੀ ਕਾਰਵਾਈ ਹੋਊਗੀ, ਉਹ ਪੂਰੀ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਏਗੀ।
ਸਰ, ਉਹਨਾਂ ਜਿਹੜਾ ਜਿਹਨਾਂ ਦਾ ਐਕਸੀਡੈਂਟ ਮੌਤ ਹੋ ਗਈ, ਉਹਨਾਂ ਦੀ ਕੋਈ
ਹਾਂਜੀ,
ਜਿਨ੍ਹਾਂ ਦਾ ਐਕਸੀਡੈਂਟ ਹੋਇਆ ਉਹਨਾਂ ਦੀ ਡੈਥ ਹੋ ਗਈ ਹੈ, ਕੀ ਚਲੋ ਜਾਓ।
ਉਹ ਪੱਤਰਕਾਰ ਹੀ ਹਰਦੀਪ ਸਿੰਘ ਹੀ, ਬਹੁਤ ਵਧੀਆ ਬੰਦੇ ਸੀ, ਪੱਤਰਕਾਰ ਸਾਹਿਬ ਸੀ। ਬੜੀ ਵਾਰੀ ਆਪਾਂ ਵੀ ਵੇਖ ਚੁੱਕੇ, ਮਿਲ ਚੁੱਕੇ ਉਹਨਾਂ ਨੂੰ, ਬੜੇ ਵਧੀਆ ਇਨਸਾਨ ਸੀ ਉਹ, ਜਿਨ੍ਹਾਂ ਦੀ ਡੈਥ ਹੋ ਗਈ ਆ। ਹਰਦੀਪ ਸਿੰਘ ਹੀ ਪੱਤਰਕਾਰ ਸੀ।